ਅੱਜ Guru Ramdas Ji ਅਰਦਾਸ ਰੂਪ ਵਿੱਚ ਬਚਨ ਕਰਦੇ ਨੇ ਕਿ ਹੇ ਵਾਹਿਗੁਰੂ ਜੀ, ਦੁਨੀਆ ਦੇ ਵਿਕਾਰ ਦੇ ਝਮੇਲਿਆਂ ਤੋਂ ਸਾਡੀ ਇੱਜ਼ਤ ਬਚਾ ਲਵੋ, ਸਾਨੂੰ ਨਾਮ ਜਪਣ ਦੀ ਸਮਰੱਥਾ ਦਿਓ, ਅਸੀਂ ਸਿਰਫ ਤੁਹਾਡੀ ਭਗਤੀ ਦਾ ਦਾਨ ਮੰਗ ਰਹੇ ਹਾਂ। ਫਿਰ ਗੁਰੂ ਸਾਹਿਬ ਰੱਬ ਤੋਂ ਸਵਾਲ ਕਰਦੇ ਨੇ ਕਿ ਮੈਨੂੰ ਉਹ ਧਰਮ ਦੱਸੋ ਜਿਹਦੇ ਤੋਂ ਦੁਨੀਆ ਦੇ ਵਿਕਾਰਾਂ ਤੋਂ ਬਚਿਆ ਜਾ ਸਕਦਾ ਹੈ। ਜਵਾਬ ਮਿਲਦਾ ਹੈ ਕਿ ਰੱਬ ਦੇ ਨਾਮ ਦਾ ਜਾਪ ਬੇੜੀ ਹੈ ਤੇ ਨਾਮ ਹੀ ਤੁਲਹਾ ਹੈ। ਜੋ ਮਨੁੱਖ ਨਾਮ ਜਪਦੇ ਨੇ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਨੇ। ਨਾਮ ਜਪਣ ਵਾਲੇ ਮਨੁੱਖ ਪਰਮਾਤਮਾ ਨੂੰ ਪਿਆਰੇ ਲੱਗਦੇ ਨੇ। ਚਿੱਤਰਗੁਪਤ ਦੁਆਰਾ ਬੰਦੇ ਦੇ ਕਰਮਾਂ ਦੇ ਲਿਖੇ ਲੇਖ ਵੀ ਨਾਮ ਜਪਣ ਦੇ ਨਾਲ ਬਦਲ ਜਾਂਦੇ ਨੇ। ਹੇ ਪ੍ਰਭੂ, ਤੁਸੀਂ ਸਭ ਤੋਂ ਵੱਡੇ ਹੋ, ਗਿਆਨ ਇੰਦਰੀਆਂ ਨਾਲ ਤੁਹਾਡੇ ਤੱਕ ਨਹੀਂ ਪਹੁੰਚਿਆ ਜਾ ਸਕਦਾ। ਤੁਸੀਂ ਆਪਣੇ ਦਾਸ ਨਾਨਕ ਉੱਤੇ ਮਿਹਰ ਕਰਕੇ ਆਪਣੇ ਦਾਸਾਂ ਦੇ ਦਾਸਾਂ ਦਾ ਦਾਸ ਬਣਾ ਲਓ।